ਇਹ ਟੂਰਨਾਮੈਂਟ ਆਪਣਾ 70 ਤੇ 70,000 ਜਿਹੜਾ ਸੈਕਿੰਡ ਤੇ ਆਊਗਾ ਤੇ ਫਸਟ ਤੇ ਜਿਹੜਾ ਉਹਨੂੰ 81,000 ਰੁਪਈਆ ਇਨਾਮ ਦੀ ਰਾਸ਼ੀ ਰੱਖੀ ਗਈ ਹੈ। ਤੇ ਹੁਣ ਅਸੀਂ ਛੋਟਿਆਂ ਬੱਚਿਆਂ ਦੀ ਲੱਗੇ ਹਾਂ ਸ਼ੁਰੂ ਕਰਾਉਣ ਤਾਂ ਕਿ ਛੋਟੇ ਬੱਚੇ ਵੀ ਖੇਡਾਂ ਨੂੰ ਉਤਸ਼ਾਹਿਤ ਹੋ ਸਕਣ।
ਕੀ ਕਾਰਨ ਕੀ ਹੈ ਕੋਈ, ਕਿਸ ਨੂੰ ਸਮਰਪਿਤ ਜਿਹੜਾ ਹੈ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਹਰ ਸਾਲ ਕਰਵਾਇਆ ਜਾਂਦਾ ਜੀ?
ਇਹ ਜੀ ਸਾਡੇ ਮਹਾਂਪੁਰਸ਼, ਸਾਡੇ ਪਿੰਡ ਦੇ ਬਾਬਾ ਧੰਨ ਧੰਨ ਬਾਬਾ ਭਾਈ ਸਾਦਾ ਜੀ, ਉਹਨਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ ਸਾਲਾਨਾ ਜੋੜ ਮੇਲਾ ਤੇ ਹਰ ਤਰ੍ਹਾਂ ਦੀ ਵਾਰ ਇਸ ਤਰ੍ਹਾਂ ਵੀ ਕਰਵਾਇਆ ਜਾ ਰਿਹਾ ਤੇ ਬਹੁਤ ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਆ ਤੇ ਸਾਰਿਆਂ ਨੂੰ ਮੇਰੇ ਵੱਲੋਂ ਵਧਾਈ ਵੀ ਆ ਤੇ ਬੱਚਿਆਂ ਨੂੰ ਇੱਕ ਵਧੀਆ ਮੈਸੇਜ ਜਾਵੇ, ਇਸ ਕਰਕੇ ਕਬੱਡੀ ਦਾ ਟੂਰਨਾਮੈਂਟ ਵੀ ਕਰਵਾ ਰਹੇ।
ਨਸ਼ਿਆਂ ਤੋਂ ਦੂਰ ਹੋਣ ਵਾਸਤੇ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਖੇਡ ਟੂਰਨਾਮੈਂਟ ਹੋਣੇ ਚਾਹੀਦੇ ਜੀ?
ਬਿਲਕੁਲ ਜੀ, ਹੋਣੇ ਚਾਹੀਦੇ। ਜੇ ਹੋਣਗੇ ਤੇ ਫੇਰ ਹੀ ਲੋਕੀ, ਜਿਹੜੇ ਮੁੰਡੇ ਜਿਹੜੇ ਨਵੇਂ ਆ, ਉਹਨਾਂ ਨੂੰ ਹੁਣ ਮੰਨ ਲਓ ਨਹੀਂ ਸਮਝ ਕਿ ਆਪਾਂ ਕਿੱਧਰ ਨੂੰ ਜਾਣਾ ਆ, ਕੀ ਆ, ਉਹ ਇੱਕ ਛੋਟੀ ਉਮਰ ਦੇ ਕਾਰਨ ਹੋ ਜਾਂਦਾ ਵਾ। ਪਰ ਆਪਾਂ ਜਦੋਂ ਖੇਡਾਂ ਕਰਾਵਾਂਗੇ ਜਾਂ ਕੋਈ ਵੀ ਚੀਜ਼ ਦਾ ਪਿੰਡ 'ਚ ਮੈਸੇਜ ਦੇਵਾਂਗੇ, ਸੋ ਉਹਦੇ ਨਾਲ ਬੜਾ ਫਰਕ ਪੈਂਦਾ।
NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਜਦੋਂ ਇਸ ਤਰ੍ਹਾਂ?
NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਏਡੇ ਵੱਡੇ ਵੱਡੇ ਟੂਰਨਾਮੈਂਟ ਕਰਵਾਏ ਜਾਂਦੇ। ਹੁਣ ਵੇਖੋ, 3-4 ਲੱਖ ਰੁਪਈਆ ਬਿਲਕੁਲ ਮਾਮੂਲੀ ਗੱਲ ਹੈ ਕਿ ਲੱਗ ਜਾਂਦਾ ਵਾ। ਸੋ ਇਸ ਕਰਕੇ NRI ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਾਰਜਵੀਰ ਆਪਣਾ ਸਿੱਧੂ ਸਾਬਕਾ ਸਰਪੰਚ ਵੀ ਨੇ, ਕੈਨੇਡਾ 'ਚ ਬੈਠੇ ਨੇ, ਚਲੋ ਉਹਨਾਂ ਨੇ ਵੀ ਆਪਾਂ ਨੂੰ ਸੇਵਾ ਭੇਜੀ ਤੇ ਤਜਿੰਦਰ ਸਿੰਘ ਜੀ ਉਹਨਾਂ ਨੇ ਵੀ ਭੇਜੀ, ਬਾਕੀ ਵੀ ਜਿਹੜੇ ਸਾਡੇ NRI ਵੀ ਸਾਰਿਆਂ ਨੇ ਸੇਵਾ ਭੇਜੀ।
ਅਕਸਰ ਹੀ ਜਦੋਂ ਫੋਨ ਦੀ ਗੱਲ ਕੀਤੀ ਆ, ਫਲੱਡਸ ਆਏ ਸੀਗੇ, ਲੋਕ ਕਹਿ ਰਹੇ ਸੀਗੇ ਕਿ ਇਹ ਟੂਰਨਾਮੈਂਟ ਨਾ ਕਰਾਏ ਜਾਣ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾਵੇ। ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਵੇਖੋ, ਉਦੋਂ ਦੇ ਹਾਲਾਤਾਂ ਦਾ ਤੇ ਹੁਣ ਦੇ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਉਦੋਂ ਜੇ ਮੰਨ ਲਓ ਕਿ ਸਾਡੇ ਪਿੰਡ ਟੂਰਨਾਮੈਂਟ ਹੁੰਦਾ ਤੇ ਸਾਨੂੰ ਵੀ ਕੈਂਸਲ ਹੀ ਕਰਾਉਣਾ ਪੈਣਾ ਸੀਗਾ, ਕਿਉਂਕਿ ਜਦੋਂ ਮੀਂਹ ਇੰਨੇ ਪੈ ਰਹੇ ਸੀਗੇ, ਸਾਰੀ ਗਰਾਊਂਡ ਤੇ ਸਾਰਾ ਕੁਝ ਇੱਥੇ ਖਰਾਬ ਸੀਗਾ। ਸੋ ਉਸ ਵਕਤ ਜਿਹੜਾ ਜੋ ਡਿਸੀਜਨ ਲਿਆ ਲੋਕਾਂ ਨੇ, ਠੀਕ ਹੈ ਕਿ ਹਾਂ ਮੀਂਹ ਸੀਗਾ ਤੇ ਨਹੀਂ ਸੀ ਟੂਰਨਾਮੈਂਟ ਹੋ ਸਕਦਾ, ਉਹ ਕੈਂਸਲ ਹੀ ਹੋਣੇ ਸੀਗੇ। ਤੇ ਜਦੋਂ ਸਾਨੂੰ ਲੱਗਾ ਕਿ ਆਪਾਂ ਹੁਣ ਧੁੱਪਾਂ ਲੱਗ ਰਹੀਆਂ ਵਾ ਤੇ ਫਿਰ ਆਪਾਂ ਟੂਰਨਾਮੈਂਟ ਕਰਾਉਣਾ ਮੁਨਾਸਿਬ ਸਮਝਿਆ। ਇਹ ਨਹੀਂ ਕਿ ਆਪਾਂ ਉੱਥੇ ਨਹੀਂ ਗਏ, ਉੱਥੇ ਵੀ ਸੇਵਾ ਪਾ ਕੇ ਆਏ ਹਾਂ। ਦੋ ਵਾਰੀ ਮੈਂ ਹੋ ਕੇ ਆ ਗਿਆ ਉੱਥੇ।
ਤੁਹਾਡਾ ਪਿੰਡ ਹਮੇਸ਼ਾ ਹੀ ਇੱਕ ਨੰਬਰ ਤੇ ਨਜ਼ਰ ਆਉਂਦਾ ਰਿਹਾ ਸਫਾਈ ਦੇ ਮਾਮਲੇ ਦੇ ਵਿੱਚ ਵੀ। ਕਾਹਨ ਸਿੰਘ ਪੰਨੂ ਹੋਣਾਂ ਵੱਲੋਂ ਵੀ ਤੁਹਾਨੂੰ ਲੋਕਾਂ ਨੂੰ ਅਵਾਰਡ ਦਿੱਤਾ ਗਿਆ, ਇਸ ਪਿੰਡ ਨੂੰ ਅਵਾਰਡ ਦਿੱਤਾ, ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ?
ਇਹ ਵੇਖੋ, ਜਦੋਂ ਕੋਈ ਚੰਗੀ ਸੋਚ ਲੈ ਕੇ, ਜਦੋਂ ਹੁਣ ਭਾਵੇਂ ਕਾਰਜਵੀਰ ਇੱਥੋਂ ਚਲ ਗਏ ਆ, ਭਾਵੇਂ ਕੈਨੇਡਾ ਬੈਠੇ ਆ, ਬਟ ਫਿਰ ਵੀ ਜੇ ਚੰਗੇ ਕੰਮ ਕੀਤੇ ਆ ਤੇ ਲੋਕ ਯਾਦ ਕਰਦੇ ਹੀ ਆ। ਜੇ ਚੰਗੇ ਕੰਮ ਕਰਾਂਗੇ ਤੇ ਲੋਕ ਯਾਦ ਕਰਨਗੇ, ਨਹੀਂ ਤੇ ਫਿਰ 5 ਸਾਲ ਬਾਅਦ ਤੇ ਤਖਤਾ ਪਲਟਿਆ ਹੀ ਹੁੰਦਾ।